2024 ਦੀਆਂ ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਉੱਥੇ ਹੀ ekta party ਵੱਲੋਂ ਜ਼ਿਲ੍ਹਾ kapurthala ਦੇ ਪਾਰਟੀ ਦਫ਼ਤਰ ਦੇ ਵਿੱਚ ਮੀਟਿੰਗ ਕਰਕੇ ਵੱਖ-ਵੱਖ ਪਾਰਟੀਆਂ ਦੇ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਦਾ ਪ੍ਰਗਟਾਵਾ ਕੀਤਾ ਗਿਆ। ਉੱਥੇ ਹੀ aam aadmi party ਦੇ ਖਡੂਰ ਸਕੱਤਰ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ, kapurthala ਤੋਂ congress ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਸੁਲਤਾਨਪੁਰ ਲੋਧੀ ਤੋਂ ਰਾਣਾ ਗੁਰਜੀਤ ਸਿੰਘ ਦੇ ਬੇਟੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਮੇਤ ਸ਼੍ਰੋਮਣੀ akali dal ਦੇ ਉਮੀਦਵਾਰ virsa singh valtoha ਸੰਬੰਧੀ ਆਪਣੀ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਗਈ ਹੈ। ਉੱਥੇ ਹੀ kapurthala ਜ਼ਿਲ੍ਹੇ ਦੇ ਵਿੱਚ congress ਅਤੇ akali dal ਉੱਤੇ ਨਸ਼ਾ ਵੇਚਣ ਦੇ ਗੰਭੀਰ ਇਲਜ਼ਾਮ ਵੀ ਲਗਾਏ ਜਾ ਰਹੇ ਨੇ।
ਜੇ ਪਾਰਟੀ ਵੱਲੋਂ ਜਿਹੜੀ ਕਿ ਮੀਟਿੰਗ ਕੀਤੀ ਗਈ ਸੀ, ਕੀ ਏਜੰਡਾ ਸੀ ਜਿਹੜੀ ਕਿ ਅੱਜ ਦੀ ਮੀਟਿੰਗ ਦਾ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ekta party. ਹੁਣ ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਮੁਹੱਲਿਆਂ ਵਿੱਚ ਲਗਾਤਾਰ ਮੈਂ ਸਮਝਦਾ ਇੱਕ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਪਿਆ ਵਾ। ਔਰ ਅੱਜ ਵੀ ਮੈਂ ਸਮਝਦਾ ਵੀ ਸਾਡੇ ਭਾਈ ਸਾਹਿਬ ਬਲਦੇਵ ਜੀ ਪਿੰਡ ਤਲਵੰਡੀ ਚੌਧਰੀਆਂ ਤੋਂ ਜਿਹੜੇ ਪਾਰਟੀ ਵਿੱਚ ਸ਼ਾਮਲ ਹੋਏ ਆ, ਔਰ ਨਾਲ ਇਹਨਾਂ ਦੇ ਬੀਬੀਆਂ ਵੀ ਇੱਥੇ ਨਾਲ ਇਹਨਾਂ ਆਈਆਂ। ਔਰ ekta party ਜਿਹੜੀ ਲਗਾਤਾਰ ਲੋਕਾਂ ਵਿੱਚ ਵਿਚਰਦੀ ਆ, ਲਗਾਤਾਰ ਲੋਕਾਂ ਦੇ ਕੰਮਾਂ ਕਾਰਾਂ ਜਾਂਦੀ ਆ, ਕਿਉਂਕਿ ਜੇ ਅੱਜ ਮੰਨ ਲਓ ਆਪਾਂ 2024 ਦੀ ਆਪਾਂ ਗੱਲ ਕਰਦੇ ਆ, ਇਹ ਵੋਟਾਂ ਸਿਰਫ ਇੱਕ ਮਹੀਨਾ ਡੇਢ ਮਹੀਨਾ ਵੋਟਾਂ ਹੈਗੀਆਂ, ਇਹਦੇ ਵਿੱਚ ਤੁਹਾਡੇ ਕੋਲ ਕਈ ਲੀਡਰਾਂ ਨੇ ਆਉਣਾ ਵਾ, ਕਈ ਜਾਣਾ ਵਾ, ਪਰ ekta party ਦੇ ਦਰਵਾਜ਼ੇ ਜਿਹੜੇ ਆ ਉਹ ਹਮੇਸ਼ਾ ਹੀ ਜਿਹੜਾ ਵਾ ਉਹ ਖੁੱਲ੍ਹੇ ਰਹਿੰਦੇ ਆ, ਕਿਉਂਕਿ ekta party ਦੇ ਸਾਥੀ ਜਿਹੜੇ ਮੁਹੱਲਿਆਂ ਵਿੱਚ ਲੱਗੇ ਪਏ ਆ, ਪਿੰਡਾਂ ਵਿੱਚ ਲੱਗੇ ਪਏ ਆ, ਯਾਨੀ ਕਿ ਲੋਕਾਂ ਨੂੰ ਮੁਸ਼ਕਲਾਂ ਦਾ ਕੋਈ ਸਾਹਮਣਾ ਨਹੀਂ ਕਰਨਾ ਪੈਂਦਾ। ਅੱਜ ਵੀ ਤੁਹਾਡੇ ਸਾਹਮਣੇ ਵੀ ਆਪਾਂ ਇੱਕ ਦੌਰਾ ਕੀਤਾ ਵਾ ਵੀ ਖਾਸ ਕਰਕੇ ਝਾੜੂ ਵਾਲਿਆਂ ਦਾ, ਆਪ ਵਾਲਿਆਂ ਦਾ, ਵੀ ਜਿਹੜੇ ਗਰੰਟੀਆਂ ਦਿੰਦੇ ਸੀ ਵੱਡੀਆਂ ਵੱਡੀਆਂ, ਬੀਬੀ ਤੁਸੀਂ ਲਾਗੇ ਆ ਜਾਓ ਮਾੜਾ ਜਿਹਾ, ਵੱਡੀਆਂ ਵੱਡੀਆਂ ਗਰੰਟੀਆਂ ਦਿੰਦੇ ਸੀਗੇ ਕਿ ਜੇ ਸਰਕਾਰ ਸਾਡੀ ਆ ਗਈ ਵੀ ਸਭ ਤੋਂ ਪਹਿਲਾਂ ਜਿਹੜਾ 1000 ਰੁਪਈਆ ਜਿਹੜਾ ਵਾ ਕਿ ਬੀਬੀਆਂ ਨੂੰ ਦਿਆਂਗੇ। ਅੱਜ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਵੀ ਕਿਸੇ ਵੀ ਬੀਬੀ ਨੂੰ ਮੈਂ ਸਮਝਦਾ ਕੋਈ 1000 ਰੁਪਈਆ ਨਹੀਂ ਮਿਲਿਆ। ਜੇ ਅੱਜ ਬੀਬੀਆਂ ਨੂੰ 1000 ਰੁਪਈਆ ਮਿਲਿਆ ਹੁੰਦਾ ਤੇ 2.25 ਸਾਲ ਦੇ ਵਿੱਚ ਮੈਂ ਸਮਝਦਾ ਵਾਂ ਕਿ 40-50 ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਆਉਣਾ ਸੀਗਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਵਾ ਗੱਦਾਰੀ ਆਪ ਵਾਲਿਆਂ ਨੇ ਕੀਤੀ ਪਈ ਹੈ। ਕਿਉਂਕਿ ਪਿੱਛੇ ਵੀ ਆਪਾਂ ਇੱਕ ਮੈਂ ਸਮਝਦਾ ਜਿਹੜਾ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਲਾਲਪੁਰੀਆ ਜਿਹੜਾ ਹੈਗਾ, ਜਿਹੜਾ ਮੰਤਰੀ ਹੈ, ਉਹਨੇ ਮੈਂ ਸਮਝਦਾ ਕਿ ਪੁੱਠਾ ਸਿੱਧਾ ਬਿਆਨ ਦੇ ਕੇ ਕਿਸੇ ਦੀ ਜਾਤ ਦੇ ਖਿਲਾਫ, ਪਰ ekta party ਨੇ ਉਹਦਾ ਵਿਰੋਧ ਕੀਤਾ, ਪਰ ਉਹਨੇ ਹਰਿਮੰਦਰ ਸਾਹਿਬ ਜਾ ਕੇ ਉੱਥੇ ਜਾ ਕੇ ਸਹੁੰ ਖਾਧੀ ਕਿ ਮੈਂ ਕਿਸੇ ਜਾਤ ਦੇ ਖਿਲਾਫ ਗਾਂਹ ਨਹੀਂ ਕਹੂੰਗਾ, ਕਿਉਂਕਿ ਵੋਟਾਂ ਮੰਗਣ ਦਾ ਹਰ ਬੰਦੇ ਕੋਲ ਅਧਿਕਾਰ ਹੈਗਾ, ਹਰ ਜਾਤ ਦੇ ਘਰ ਆਪਾਂ ਜਾਣਾ ਵਾ, ਹਰ ਮੁਹੱਲੇ 'ਚ ਜਾਣਾ, ਪਰ ਆਪਾਂ ਕਿਸੇ ਦੀ ਜਾਤ ਨੂੰ ਆਪਾਂ ਕਵਾਂਗੇ ਤੇ ਫਿਰ ਗਾਂਹ ਦੇ ਵਿੱਚ ਝਾੜੂ ਇਹਨਾਂ ਦੇ ਪੈਣੇ ਆ, ਕਿਉਂਕਿ ਝਾੜੂ ਵਾਲਿਆਂ ਨੇ ਜਿੰਨਾ ਬੇੜਾ ਗਰਕ ਕਰਤਾ ਵਾ ਪੰਜਾਬ ਦਾ, ਓਨਾ ਤੇ ਮੈਂ ਸਮਝਦਾ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ। ਜਿਸ ਤਰ੍ਹਾਂ ਆਪਾਂ ਰਾਣਾ ਗੁਰਜੀਤ ਸਿੰਘ ਦੀ ਕਪੂਰਥਲੇ ਦੀ ਆਪਾਂ ਗੱਲ ਕਰਦੇ ਹਾਂ, ਰਾਣਾ ਗੁਰਜੀਤ ਸਿੰਘ ਕਪੂਰਥਲੇ ਦੇ ਵਿੱਚ ਇੱਕ ਕੰਮ ਗਿਣਾ ਦੇਵੇ ਜਾਂ ਕੋਈ ਸਰਕਾਰੀ ਬੰਦਾ ਰਾਣਾ ਗੁਰਜੀਤ ਸਿੰਘ ਨੇ ਇੱਕ ਵੀ ਲਾਇਆ ਹੋਵੇ, ਇਹ ਤੇ ਮੈਂ ਸਮਝਦਾ ਕਹਾਂਗੇ ਵਾਕਈ 25-30 ਸਾਲ ਜਿਹੜਾ ਵਾ ਰਾਣਾ ਗੁਰਜੀਤ ਸਿੰਘ ਨੇ ਸਵਾਰਿਆ ਪਿਆ ਵਾ। ਤੁਸੀਂ ਹੁਣ ਦੇਖਿਓ ਕਿ ਹੋਰ ਕੱਲ੍ਹ ਜਾਂ ਪਰਸੋਂ ਰਾਣਾ ਗੁਰਜੀਤ ਸਿੰਘ ਦਾ ਮੁੰਡਾ ਜਿਹੜਾ, ਦੋਨੇ ਪਿਓ ਪੁੱਤ ਚਾਹਵਾਨ ਹੈਗੇ ਆ, ਇੱਕ ਅਨੰਦਪੁਰ ਸਾਹਿਬ ਤੋਂ ਹੈ, ਇੱਕ ਖਡੂਰ ਸਾਹਿਬ ਤੋਂ ਹੈਗਾ। ਪਰ ਕਪੂਰਥਲੇ ਸਾਨੂੰ ਰਾਣਾ ਗੁਰਜੀਤ ਸਿੰਘ ਕੰਮ ਸੁਣਾ ਦੇਵੇ ਕਿ ਮੈਂ ਉਹ ਪਰਿਵਾਰ ਦੇ ਪੰਜ ਬੱਚੇ ਲਵਾਏ ਆ ਜਾਂ ਉਹ ਪਰਿਵਾਰ ਦੀਆਂ ਕੁੜੀਆਂ ਲਵਾਈਆਂ, ਇਹ ਤਾਂ ਰਾਣਾ ਗੁਰਜੀਤ ਸਿੰਘ ਹੱਕਦਾਰ ਹੈਗਾ। ਮੈਂ ਤੁਹਾਨੂੰ ਬਾਜ਼ਾਰ 'ਚ ਗਿਆ ਹੁਣ ਮੈਂ, ਕਿਉਂਕਿ ਇਸ ਵੇਲੇ ਪਾਣੀ ਬੰਦ ਸੀਗਾ, ਸੜਕਾਂ ਦੇ ਵਿੱਚ ਇਸ ਵੇਲੇ ਮਹੱਲਿਆਂ ਦੇ ਵਿੱਚ ਪਾਣੀ ਭਰਿਆ ਪਿਆ ਵਾ। ਮੈਂ ਸਮਝਦਾ ਇਹਨਾਂ ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ, ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਪਏ ਆ। ਆਪਣੀਆਂ ਬੀਬੀਆਂ, ਭਰਜਾਈਆਂ, ਭੈਣਾਂ, ਭਰਾ ਜਦੋਂ ਵੋਟਾਂ ਆਉਂਦੀਆਂ ਸਾਰੇ ਮਹੱਲਿਆਂ 'ਚ ਮੈਂ ਸਮਝਦਾ ਕੰਪੇਨ ਕਰਨ 'ਚ ਵਾੜ ਦਿੰਦੇ ਆ। ਇਹਨਾਂ ਦੀ ਭਰਜਾਈਆਂ ਜਾਂ ਭੈਣਾਂ ਦੱਸਣ ਵੀ ਅੱਜ ਤੱਕ 5 ਸਾਲ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਗਏ ਹੋਣ ਜਾਂ ਕਿਸੇ ਸ਼ਹਿਰ 'ਚ ਗਏ ਹੋਣ, ਕਿਉਂਕਿ ਇਹਨਾਂ ਦਾ ਵੀ ਏਰੀਆ ਜਿਹੜਾ ਵਾ ਉਹ ਸੁਲਤਾਨਪੁਰ ਨੂੰ ਪੈਂਦਾ। ਇਹ ਦੱਸ ਦੇਣ ਕਿ ਤਲਵੰਡੀ ਚੌਧਰੀਆਂ ਦੇ ਵਿੱਚ ਅੱਜ ਤੱਕ ਉੱਥੇ ਕਿੰਨੀਆਂ ਗ੍ਰਾਂਟਾਂ ਆਈਆਂ ਜਾਂ ਕਿੰਨੀਆਂ ਬੀਬੀਆਂ ਨੂੰ ਪੈਨਸ਼ਨਾਂ ਮਿਲੀਆਂ। ਇਸ ਕਰਕੇ ਦੇਖੋ, ਇਹ ਲੋਕ ਹੈਗੇ ਵਪਾਰੀ, ਇਹ ਵਪਾਰ ਕਰਨ ਆਉਂਦੇ ਆ। Ekta party ਜਿਹੜੀ ਹੈ ਉਹ ਸ਼ਰੇਆਮ ਮੈਂ ਕਹਿੰਦਾ ਘੁੰਮਦੀ ਹੈ, ਜਾਂਦੀ ਹੈ, ਲੋਕਾਂ ਦੇ ਕਾਰੋਬਾਰ ਕੰਮ ਕਾਰ ਕਰਦੀ ਹੈ, ਪਰ ਇਹ ਲੋਕ ਜਿਹੜੇ ਆ ਪੈਸਿਆਂ ਨਾਲ ਵਪਾਰ ਖੇਡਦੇ ਆ। ਪਰ ekta party ਜਿਹੜੀ ਹੈ ਰਾਣਾ ਗੁਰਜੀਤ ਸਿੰਘ ਦਾ ਪਹਿਲਾਂ ਵੀ ਵਿਰੋਧ ਕਰਦੀ ਪਈ ਹੈ, ਹੁਣ ਵੀ ਵਿਰੋਧ ਕਰੂਗੀ। ਇੱਥੋਂ ਰਾਣਾ ਗੁਰਜੀਤ ਸਿੰਘ ਆਵੇ, ਇੱਥੋਂ ਰਾਣੇ ਦਾ ਮੁੰਡਾ ਆਵੇ, ਅਸੀਂ ਇਹਨੂੰ ਪੁੱਛਾਂਗੇ ਕਿ ਦੱਸ ਵੀ 5 ਸਾਲਾਂ 'ਚ ਤੇਰੇ ਬੰਦਿਆਂ ਨੇ ਚਿੱਟਾ ਵੇਚਿਆ ਨਹੀਂਗਾ, ਤੇਰੇ ਬੰਦਿਆਂ ਨੇ ਦੋ ਨੰਬਰ ਸ਼ਰਾਬ ਵੇਚੀ ਨਹੀਂਗੀ। ਇਸ ਕਰਕੇ ਜਿੰਨੇ ਇਹਨਾਂ ਨੇ ਕਾਰੋਬਾਰ ਲੋਕਾਂ ਨੇ ਦੋ ਨੰਬਰ ਚਲਾਏ ਆ, ਇਹਨਾਂ ਦਾ ਵਿਰੋਧ ਕਰਾਂਗੇ। ਔਰ ਮੈਂ ਪਿੱਛੇ ਵੀ ਇਹਨਾਂ ਦੇ ਬੰਦਿਆਂ ਦਾ ਨਾਂ ਲੈ ਲੈ ਕਿਹਾ ਸੀਗਾ, ਫਲਾਣਾ ਬੰਦਾ ਚਿੱਟਾ ਵੇਚਦਾ, ਫਲਾਣਾ ਬੰਦਾ ਸ਼ਰਾਬ ਵੇਚਦਾ। ਰਾਣਾ ਗੁਰਜੀਤ ਸਿੰਘ ਸਹੁੰ ਖਾ ਕਹਿ ਦੇਵੇ ਕਿ ਮੇਰਾ ਇੱਕ ਵੀ ਬੰਦਾ ਵੀ ਜਿਹੜਾ ਚਿੱਟਾ ਨਹੀਂ ਵੇਚਦਾ, ਸ਼ਰਾਬ ਨਹੀਂ ਵੇਚਦਾ, ਅਸੀਂ ਬਿਲਕੁਲ ਰਾਜਨੀਤੀ ਛੱਡ ਦੇਵਾਂਗੇ, ਨਹੀਂ ਤਾਂ ਰਾਜਨੀਤੀ ਇਹ ਛੱਡ ਦੇਵੇ। ਇਸ ਕਰਕੇ ekta party ਨੇ ਅੱਜ ਦੀ ਮੀਟਿੰਗ ਜਿਹੜੀ ਹੈ ਇਸ ਸਬੰਧ 'ਚ ਰੱਖੀ ਸੀਗੀ। ਇੱਕ ਤਾਂ ਸਾਥੀ ਨੂੰ ਜਿਹੜਾ ਸ਼ਾਮਲ ਕਰਾਉਣਾ ਸੀਗਾ, ਦੂਸਰਾ ਤੁਹਾਨੂੰ ਜਿਹੜਾ ਪੁੱਡਾ ਵਿੱਚ ਜਿਹੜਾ ਆਪ ਵਾਲਿਆਂ ਦਫ਼ਤਰ ਹੈਗਾ, ਜਿਹੜੇ ਝਾੜੂ ਵਾਲੇ ਕਹਿੰਦੇ ਆ ਕਿ 24 ਘੰਟੇ ਅਸੀਂ ਲੋਕਾਂ ਵਿੱਚ ਵਿਚਰਦੇ ਆ, ਤੁਸੀਂ ਅੱਖੀਂ ਦੇਖ ਹੀ ਲਿਆ ਅੱਜ ਕਿ ਦਫ਼ਤਰ ਜਿਹੜਾ ਇਹਨਾਂ ਦਾ ਬੰਦ ਪਿਆ ਵਾ, ਫੋਨ ਇਹਨਾਂ ਦਾ ਬੰਦਾ ਚੱਕਦਾ ਕੋਈ ਨਹੀਂਗਾ। ਕਪੂਰਥਲੇ ਦੇ ਵਿੱਚ ਸੱਤ ਧੜੇ ਬਣੇ ਪਏ ਆ ਸਿਰਫ ਅਹੁਦਿਆਂ ਕਰਕੇ। ਇਹ ਸੱਤੇ ਚੇਅਰਮੈਨ ਜਾਂ ਕੋਈ ਪ੍ਰਧਾਨ ਕਹਿ ਦੇਵੇ ਵੀ ਕਿਸੇ ਮੁਹੱਲੇ ਦੇ ਵਿੱਚ ਤੇ ਜਾਂ ਕਿਸੇ ਗਲੀ ਵਿੱਚ ਗਏ ਹੋਣ, ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕੀਤਾ ਹੋਵੇ। ਤੇ ਇਸ ਕਰਕੇ ਮੈਂ ਉਦੋਂ ਵੀ ਕਿਹਾ ਸੀਗਾ, ਆਪ ਵਾਲਿਆਂ ਦੇ ਝਾੜੂ ਤੇ ਪੈਣੇ ਹੀ ਪੈਣੇ ਆ, ਖਾਸ ਤੌਰ ਤੇ ਪੰਜੇ ਵਾਲਿਆਂ ਦੇ ਵੀ, ਬੀਜੇਪੀ ਵਾਲਿਆਂ ਦੇ, ਕਿਉਂਕਿ ਇਹਨਾਂ ਲੋਕਾਂ ਨੇ ਮੈਂ ਸਮਝਦਾ ਹਿੰਦੁਸਤਾਨ ਦਾ ਤੇ ਪੰਜਾਬ ਦਾ ਬੇੜਾ ਗਰਕ ਕੀਤਾ। ਰਾਣਾ ਗੁਰਜੀਤ ਸਿੰਘ ਨੂੰ ਮੈਂ ਫੇਰ ਕਹਿ ਦੇਣਾ ਵਾ ਕਿ ਐਤਕੀ ਜੇ ਤੇਰਾ ਮੁੰਡਾ ਆਵੇ ਜਾਂ ਕੋਈ ਵੀ ਆਵੇ, ਜਿੰਨੀਆਂ ਮੈਂ ਗੱਲਾਂ ਕਹੀਆਂ, ਉਹ ਚੋਂ ਇੱਕ ਵੀ ਗੱਲ ਤੂੰ ਕਹਿ ਦੇ ਗਲਤ ਹੈਗੀ ਆ, ਰਾਜਨੀਤੀ ਜਾਂ ਮੈਂ ਛੱਡ ਜਾਊਂਗਾ ਤੇ ਜਾਂ ਤੂੰ ਛੱਡ ਦੇ। ਇਸੇ ਸੰਬੰਧੀ ਮੈਂ ਸਮਝਦਾ ਵੀ ਅੱਜ ਦੀ ਮੀਟਿੰਗ ਰੱਖੀ।
ਜਿਹੜੀ ਕਿ ਅੱਜ akali dal ਵੱਲੋਂ ਵੀ ਖਡੂਰ ਸਾਹਿਬ ਦਾ ਇੱਕ ਕੈਂਡੀਡੇਟ ਅਨਾਉਂਸ ਕੀਤਾ, ਤਾਂ ਕਿੱਦਾਂ ਦੇਖਦੇ akali dal ਦੀ ਨੀਤੀ ਨੂੰ?
akali dal ਦਾ ਵੀ ਉਹੀ ਹਾਲ ਹੀ ਹੈ, ਕਿਉਂਕਿ ਜਦੋਂ ਅਸੀਂ ਵਿਕਰਮ ਸਿੰਘ ਮਜੀਠੀਆ ਦਾ ਕਿਹਾ ਸੀ ਕਿ ਚਿੱਟੇ ਦਾ ਕੰਮ ਇਹਨੇ ਸ਼ੁਰੂ ਕੀਤਾ ਪਿਆ ਵਾ, ਪੰਜਾਬ 'ਚ ਚਿੱਟਾ ਲਿਆਉਣ ਵਾਲਾ ਸਹੀ ਮੈਨੇ ਜਿਹੜਾ ਵਾ ਉਹ ਵਿਕਰਮ ਸਿੰਘ ਮਜੀਠੀਆ ਵਾ। ਇਸ ਕਰਕੇ virsa singh valtoha ਦੀ ਆਪਾਂ ਗੱਲ ਕਰਦੇ ਹਾਂ ਕਿ ਦੱਸੇ ਵੀ ਅੱਜ ਤੱਕ ਕਦੀ kapurthala 'ਚ ਵੜਿਆ ਜਾਂ ਕਦੀ ਖਡੂਰ ਸਾਹਿਬ 'ਚ ਵੜਿਆ ਵਾ? ਇਹ ਸਿਰਫ ਆਪਣੇ ਆਪਣੇ ਹਲਕਿਆਂ 'ਚੋਂ ਕੱਢ ਕੇ ਬਾਹਰੋਂ ਕੈਂਡੀਡੇਟ ਲਿਆ ਕੇ ਵੀ ਦੂਸਰੇ ਹਲਕਿਆਂ 'ਚ ਸੁੱਟਦੇ ਪਏ ਆ।